ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਡੇਰਾ ਬਸੀ ਵਿੱਚ ਰਾਮਲੀਲਾ ਗਰਾਊਂਡ ਨੇੜੇ ਇੱਕ ਪੁਰਾਣੀ ਬੰਦ ਮਸਜਿਦ ਨੂੰ ਰਾਤ ਦੇ ਹਨੇਰੇ ਵਿੱਚ ਢਾਉਣ ਨੂੰ ਲੈ ਕੇ ਝਗੜਾ ਹੋ ਗਿਆ। ਮੁਸਲਿਮ ਭਾਈਚਾਰੇ ਵੱਲੋਂ ਮਸਜਿਦ ਢਾਏ ਜਾਣ ਦਾ ਪਤਾ ਲੱਗਦਿਆਂ ਹੀ ਮੌਕੇ ਤੇ ਪਹੁੰਚ ਗਏ। ਮਾਹੌਲ ਗਰਮ ਹੁੰਦਾ ਦੇਖ ਜੀਸੀਬੀ ਅਤੇ ਟਰੈਕਟਰ ਟਰਾਲੀ ਚਾਲਕ ਮੌਕੇ ਤੇ ਫਰਾਰ ਹੋ ਗਏ। ਮੁਸਲਿਮ ਭਾਈਚਾਰੇ ਦੀ ਖਾਤਰ ਲੋਕ ਮਸਜਿਦ ਢਾਉਣ ਵਾਲੇ ਖਿਲਾਫ ਕਾਰਵਾਈ ਦੀ ਮੰਗ ਤੇ ਅੜੇ ਰਹੇ। 11 ਵਜੇ ਤੋਂ ਰਾਤੀ 3 ਵਜੇ ਤੱਕ ਥਾਣੇ ਦੇ ਬਾਹਰ ਧਰਨਾ ਵੀ ਦਿੱਤਾ ਗਿਆ ਤੇ ਸਵੇਰੇ ਜਦੋਂ ਪੁਲਿਸ ਨੇ ਉਕਤ ਵਿਅਕਤੀ ਬਾਰੇ ਸੂਚਿਤ ਕਰਕੇ ਮਾਮਲਾ ਦਰਜ ਕਰਕੇ ਮਾਹੌਲ ਸ਼ਾਂਤ ਕਰਵਾਇਆ। ਇਸ ਮਾਮਲੇ ਵਿੱਚ ਨਿੱਜੀ ਪੱਤਰਕਾਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਮੇਰਾ ਗਫਾਰ ਅਲੀ ਨਾਮ ਹੈ ਜੀ। ਅੱਜ ਇਹ ਇੱਕ ਪੁਰਾਣੀ ਮਸਜਿਦ ਹੈ ਜੀ ਆਪਣੀ ਸੰਨ 47 ਤੋਂ ਪਹਿਲੇ ਦੀ ਜੀ, ਤੇ ਉੱਥੇ ਰਾਤ ਨੂੰ ਪਤਾ ਚੱਲਿਆ ਜੀ 11 11:30 ਵਜੇ ਦੇ ਕਰੀਬ ਬੰਦੇ ਨੇ ਜੀਸੀਬੀ ਲਗਾ ਰੱਖੀ, ਮਸਜਿਦ ਤੋੜਤੀ ਜੀ। ਟਰੈਲੀਆਂ ਤੇ ਜੀਸੀਬੀ ਨਾਲ ਮਸਜਿਦ ਤੋੜ ਰਹੇ ਸੀਗੇ। ਜਦੋਂ ਬਰਾਦਰੀ ਦੇ ਬੰਦੇ ਇਕੱਠੇ ਹੋਏ ਜੀ, ਭੱਜ ਦੌੜ ਮਚ ਗਈ। ਇੱਕ ਬੰਦੇ ਨੂੰ ਪਕੜ ਕੇ ਆਪਾਂ ਖੁਦ ਪੁਲਿਸ ਵਾਲਿਆਂ ਨੂੰ ਦਿੱਤਾ ਜੀ। ਹੁਣ 4-5 ਘੰਟੇ ਹੋ ਗਏ ਅੰਦਰ ਬੈਠਿਆਂ ਨੂੰ ਜੀ, ਪਰਚਾ ਨਹੀਂ ਕਰ ਰਹੇ। ਰਾਤ ਨੂੰ ਅੰਧੇਰੇ
ਕੌਣ ਹੈ ਬੰਦਾ ਉਹ? ਕੌਣ ਹੈ ਬੰਦਾ?
ਅੰਦਰ ਨਾਮ ਮੋਬਾਈਲ ਦਾ ਕੰਮ ਕਰਦਾ ਜੀ ਮੁੰਡਾ, ਉਹਦਾ ਨਾਮ ਸੀਗਾ ਰੋਹਿਤ, ਰੋਹਿਤ ਨਾਮ ਹੈ ਜੀ।
ਕਿੰਨੇ ਬੰਦੇ ਆਏ ਜੀ?
ਬਾਈ 20-25 ਬੰਦੇ ਉਹਨਾਂ ਨੇ ਹੋਰ ਬੁਲਾਏ ਹੋਏ ਸੀਗੇ ਬਾਹਰੋਂ ਪਿੰਡਾਂ ਤੋਂ, ਤੇ ਉਹਦੀ ਮਦਰ ਵੀ ਉੱਥੇ ਸੀਗੀ। ਉਹ ਮਦਰ ਕਹਿੰਦੀ ਜੀ ਵੀਡੀਓ ਹੈ ਸਾਡੇ ਕੋਲ, ਕਹਿੰਦੀ ਤੁਹਾਡੀ ਮੁੱਲਿਆਂ ਦੀ ਦਾੜੀ ਪਾੜ ਦੂੰਗੀ, ਤੁਹਾਡਾ ਹੈ ਕੀ ਹੈ ਇੱਥੇ।
ਬੰਦੇ ਕਿੰਨੇ ਚੱਕੇ ਆ ਜੀ?
ਬੰਦਾ ਇੱਕ ਹੀ ਅਰੈਸਟ ਕਰਿਆ ਹੋਇਆ ਜੀ, ਬਾਕੀ ਤਾਂ ਭੱਜ ਗਏ ਸੀਗੇ ਜੀ।
ਕਿੰਨੇ ਵਜੇ ਦੀ ਗੱਲ ਹੈ?
ਇਹ 11:30 ਵਜੇ ਰਾਤ ਦੀ ਗੱਲ ਹੈ ਜੀ। ਹੁਣ ਦੇਖ ਲਓ ਟਾਈਮ, ਆਪਾਂ FIR ਵਾਸਤੇ ਖੜੇ ਆ ਜੀ, ਇੰਨੀ ਦੇਰ ਹੋ ਗਈ ਅੰਦਰ ਤੇ 2 ਵੱਜ ਗਏ ਜੀ।
ਕੀ
ਕੁਛ ਨਹੀਂ ਕੀਤਾ?
ਕੁਛ ਨਹੀਂ ਜੀ, ਕਹਿੰਦੇ ਸਵੇਰੇ ਆ ਜਿਓ, ਸਵੇਰੇ ਦੇਖਾਂਗੇ, ਸਵੇਰੇ ਆ ਜਿਓ, ਸਵੇਰੇ ਦੇਖਾਂਗੇ ਜੀ।
ਕਹਿ ਰਹੇ ਜੀ ਅੰਦਰ? ਤੁਸੀਂ ਕੀ ਚਾਹੁੰਦੇ ਹੋ?
ਆਪਾਂ ਤਾਂ ਇਹ ਚਾਹੁੰਦੇ ਜੀ ਸਾਨੂੰ ਪਰਚਾ ਦਿਓ, ਆਪਾਂ ਆਪਣੇ ਘਰ ਜਾਈਏ ਜੀ।
ਕਿਹਦੇ ਖਿਲਾਫ ਮੰਗਦੇ ਹੋ ਕਾਰਵਾਈ?
ਇਹਨਾਂ ਦੇ ਖਿਲਾਫ ਜਿਨ੍ਹਾਂ ਨੇ ਮਸਜਿਦ ਤੋੜੀ ਹੈ ਜੀ। ਰੋਹਿਤ ਹੈਗਾ, ਉਹਦਾ ਭਰਾ ਹੈਗਾ ਜੀ, ਤੇ ਉਹਦੀ ਮਦਰ ਹੈਗੀ ਜੀ, ਤੇ 15-20 ਬੰਦੇ ਅਣਪਛਾਤੇ ਨੇ ਜੀ। ਕੰਪਲੇਂਟ ਦਈਏ ਆਪਾਂ ਉਹਨਾਂ ਨੂੰ ਇਹਦੇ ਬਾਰੇ ਜੀ।
ਤੋੜ ਕਾਹਦੇ ਨਾਲ ਰਹੇ ਸੀ?
ਹਾਂਜੀ, ਜੀਸੀਬੀ ਲਗਾ ਰੱਖੀ ਸੀਗੀ ਤੋੜਨ ਨਾਲ ਜੀ, ਮਜ਼ਦੂਰ ਵੀ ਨਹੀਂ ਲਾਏ ਹੋਏ ਸੀਗੇ, ਜੀਸੀਬੀ ਨਾਲ ਮਸਜਿਦ ਤੋੜਤੀ ਜੀ।
ਤੋੜੀ ਕਾਹਦੇ ਨਾਲ ਹੈ? ਜਦੋਂ ਤੁਸੀਂ ਆਏ ਫਿਰ ਉਸ ਟਾਈਮ ਜੇਸੀਬੀ ਵਾਲਾ ਕਿੱਦਾਂ?
ਜੀਸੀਬੀ ਵਾਲਾ ਭੱਜ ਗਿਆ ਜੀ ਉਸ ਟਾਈਮ, ਬੰਦੇ ਇਕੱਠੇ ਹੋਏ ਤੇ ਜੀਸੀਬੀ ਵਾਲਾ ਤੇ ਟਰੈਕਟਰ ਟਰਾਲੀ ਵਾਲਾ ਭੱਜ ਗਿਆ ਜੀ।
ਉਹਦਾ ਕੋਈ ਸਬੂਤ ਹੈਗਾ ਤੁਹਾਡੇ ਕੋਲ?
ਵੀਡੀਓ ਹੈਗੀ ਸਾਡੇ ਕੋਲ ਜੀ ਜੀਸੀਬੀ ਦੀ ਜੀ।
ਕਾਫੀ ਮਾਹੌਲ ਖਰਾਬ ਹੋਇਆ, 2 ਵਜੇ ਉਹਨਾਂ ਨੇ ਥਾਣੇ ਦੇ ਬਾਹਰ ਬਹੁਤ ਦੇਰ ਪ੍ਰੋਟੈਸਟ ਕੀਤਾ।
ਦੇਖੋ, ਰਾਤ ਨੂੰ ਸਾਡੇ ਕੋਲ ਇੱਕ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਇੱਦਾਂ ਕਰਕੇ ਇੱਕ ਮਸਜਿਦ ਹੈ, ਪੁਰਾਣੀ ਮਸਜਿਦ ਹੈ, ਕਾਫੀ ਪੁਰਾਣੀ ਮਸਜਿਦ ਹੈ ਜਿਹੜੀ ਕਿ ਬੰਦ ਪਈ ਹੋਈ ਹੈ। ਉਹਦਾ ਕੋਈ ਆਪਸ 'ਚ ਰੌਲਾ ਚੱਲ ਰਿਹਾ ਸੀਗਾ ਦੋ ਪਾਰਟੀਜ਼ ਦਾ, ਮੁਸਲਿਮ ਕਮਿਊਨਿਟੀ ਵਾਕਫ ਬੋਰਡ ਦਾ ਅਤੇ ਇੱਕ ਉੱਥੇ ਕੋਈ ਸੈਣੀ ਹੈ, ਮਿਸਟਰ ਸੈਣੀ ਹੈ, ਉਹਨਾਂ ਦਾ ਆਪਸ 'ਚ ਚੱਲ ਰਿਹਾ ਸੀਗਾ, ਜਿਹਦੇ ਕੋਰਟ ਦੇ ਕੇਸਿਸ ਵੀ ਚੱਲ ਰਹੇ ਨੇ। ਅਤੇ ਦੂਸਰੀ ਪਾਰਟੀ ਵੱਲੋਂ, ਜਿਹੜੀ ਵਾਕਫ ਬੋਰਡ ਵਾਲੀ ਪਾਰਟੀ ਸੀ, ਮੁਸਲਿਮ ਪਾਰਟੀ ਵੱਲੋਂ ਇਹ ਅਲੈਜ ਕੀਤਾ ਗਿਆ ਸੀਗਾ ਵੀ ਹਾਂ ਵੀ ਉਹਨਾਂ ਨੇ ਉੱਥੇ ਕੰਧ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜੇਸੀਬੀ ਦੇ ਨਾਲ ਅਤੇ ਉਹਨਾਂ ਨੂੰ ਗਲਤ ਬੋਲਿਆ।
ਤੇ ਉਹਨਾਂ ਦੇ ਧਰਮ ਦੇ ਖਿਲਾਫ ਜੇ ਬੋਲਿਆ, ਉਹਨਾਂ ਨੂੰ ਕੁਛ ਗਲਤ ਸ਼ਬਦ ਬੋਲੇ ਨੇ, ਤੇ ਉਹ ਪੁਲਿਸ ਨੇ ਉਹਨਾਂ ਦਾ ਸਟੇਟਮੈਂਟ ਲਿਖ ਕੇ ਜੋ ਸੀਗਾ ਐਕਸ਼ਨ ਲੈ ਕੇ ਉਹਦੇ 'ਚ ਪ੍ਰੋਪਰ ਅਸੀਂ FIR lodge ਕਰਤੀ ਹੈ। ਜਿਹੜੀ ਉਹਨਾਂ ਨੇ ਜੋ ਸਟੇਟਮੈਂਟ ਦਿੱਤੀ, ਉਹਦੇ ਅਕੋਰਡਿੰਗ ਹੀ FIR lodge ਕਰਤੀ ਹੈ ਤੇ ਜਿਹੜਾ ਦੋਸ਼ੀ ਉਹਨੂੰ ਅਰੈਸਟ ਕਰ ਲਿਆ ਤੇ ਜਿਹੜੀ ਪਾਰਟੀ ਹੈ, ਜਿਨ੍ਹਾਂ ਨੇ ਕੰਪਲੇਨੈਂਟ ਨੇ, ਉਹ ਸੈਟੀਸਫਾਈਡ ਨੇ ਤੇ ਮਾਹੌਲ ਠੀਕ ਹੈ।
ਠੀਕ ਹੈ।
ਕੋਈ ਇੰਨੀ ਵੱਡੀ ਗੱਲ ਨਹੀਂ ਸੀ। ਰਾਤ ਨੂੰ ਉਹਨਾਂ ਨੂੰ ਇਹ ਸੀਗਾ ਵੀ ਹਾਂ ਵੀ ਇੱਕੋ ਦਮ ਜਦੋਂ ਹੋਇਆ, ਕੁਛ 'ਚ ਐਲੀਮੈਂਟਸ ਵਗੈਰਾ ਜਾਂ ਉਹਨਾਂ ਨੂੰ ਲੱਗਦਾ ਵੀ ਹਾਂ ਵੀ ਇਹ ਕਾਰਵਾਈ ਨਹੀਂ ਹੋਊਗੀ, ਪਰ ਪੁਲਿਸ ਨੇ ਜਿਹੜੀ ਸੀਗੀ ਵਿਦਇਨ ਜੋ ਸਟਿਪੂਲੇਟਡ ਟਾਈਮ ਸੀਗਾ, ਜੋ ਟਾਈਮ ਸੀਗਾ, ਉਹਦੇ 'ਚ ਹੀ ਕਾਰਵਾਈ ਕੀਤੀ ਹੈ, ਦੋਸ਼ੀ ਨੂੰ ਵੀ ਫੜ ਲਿਆ ਤੇ ਮਾਹੌਲ ਠੀਕ ਹੈ ਹੁਣ।
ਸਰ, ਕਿਸ ਤਰ੍ਹਾਂ ਦੇ ਅਗੇਂਸਟ ਪਰਚਾ ਦਰਜ ਕੀਤਾ?
ਜੋ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀਗੀ ਅਕੋਰਡਿੰਗਲੀ ਵੀ ਹਾਂ ਵੀ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੇ ਬਾਰੇ ਅਪਸ਼ਬਦ ਬੋਲੇ ਧਰਮ ਬਾਰੇ, ਉਹਦੇ ਅਕੋਰਡਿੰਗ ਤੇ ਇੱਕ ਜਿਹੜਾ ਕੰਧ ਨੂੰ ਨੁਕਸਾਨ ਪਹੁੰਚਾਇਆ, ਉਹਦੇ ਰਿਗਾਰਡਿੰਗ ਅਸੀਂ ਦੋਨਾਂ ਧਾਰਾਂ ਦੇ ਅੰਡਰ ਕੀਤਾ ਜੀ।
ਜਿਹੜਾ ਇੱਕ ਮੁਸਲਿਮ ਸਮਾਜ 'ਚ ਡਰ ਹੈ, ਇੱਕ ਵਿੱਚ ਪ੍ਰੈਸ ਰਿਪੋਰਟਰ ਹੈ ਮੁੰਡਾ, ਕੋਈ ਲੋਕਲ ਪੇਪਰ ਕਰਦਾ ਵੇ, ਉਹਦੇ ਕਰਕੇ ਉਹਨਾਂ ਨੂੰ ਲੱਗਦਾ ਕਿ ਮਾਮਲੇ ਨੂੰ ਜਾਣ ਕੇ ਦਬਾਇਆ ਜਾ ਰਿਹਾ ਵੇ, ਤੇ ਥੋੜ੍ਹਾ ਜਿਹਾ ਉਹ ਵੀ ਇੱਕ ਐਲੀਗੇਸ਼ਨ ਮੁਸਲਿਮ ਸਮਾਜ ਵੱਲੋਂ ਪ੍ਰੈਸ ਨੂੰ ਵੀ ਫੋਨ ਕਰਕੇ ਲਾਇਆ ਜਾ ਰਿਹਾ।
ਜੀ। ਨਹੀਂ, ਸਾਡੇ ਕੋਲ ਮੈਨੂੰ ਮਿਲ ਕੇ ਗਏ ਨੇ ਹੁਣੇ, they are fully satisfied. ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ, ਫੁੱਲੀ ਸੈਟੀਸਫਾਈਡ ਨੇ। ਦਬਾਉਣ ਵਾਲੀ ਗੱਲ ਹੀ ਨਹੀਂ, ਜਦੋਂ FIR lodge ਕਰਤੀ ਹੈ, ਬੰਦਾ ਅਰੈਸਟ ਕਰ ਲਿਆ। Thank you.
Abohar 'ਚ ਖੂਈਆਂ ਸਰਵਰ ਪੁਲਿਸ ਨੇ ਖੇਤਾਂ ਵਿੱਚੋਂ ਮਿੱਟੀ ਦੀ ਨਾਜਾਇਜ਼ ਮਾਈਨਿੰਗ ਕਰਨ ਦੇ ਦੋਸ਼ ਹੇਠ 16 ਵਿਅਕਤੀਆਂ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਸਾਰੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਵੇਗੀ ਤੇ ਰਵਿੰਦਰ ਕੁਮਾਰ ਪੁੱਤਰ ਦਲੀਪ ਕੁਮਾਰ ਵਾਸੀ ਪਿੰਡ ਦੌਲਤਪੁਰਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਕਤ ਵਿਅਕਤੀ ਜੀਸੀਬੀ ਮਸ਼ੀਨ ਦੀ ਮਦਦ ਨਾਲ ਖੇਤ ਵਿੱਚੋਂ ਮਿੱਟੀ ਕੱਢ ਕੇ ਆਪਣੇ ਟਰੈਕਟਰ ਟਰਾਲੀਆਂ ਤੇ ਲੱਦ ਕੇ ਚੋਰੀ ਕਰ ਰਹੇ ਸਨ।
ਸਰ, ਸਾਡੇ ਕੋਲ ਨਾ ਕੋਈ ਖੂਈਆਂ ਸਰਵਰ ਥਾਣੇ ਵਾਲੇ ਲੈ ਕੇ ਆਏ ਸੀਗੇ, 16, ਤਕਰੀਬਨ 16 ਬੰਦੇ ਸੀਗੇ। ਉਹਨਾਂ ਦਾ ਮੈਡੀਕਲ ਕੀਤਾ ਤੇ ਉਹਨਾਂ ਨੂੰ ਅੱਗੇ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤਾ।
ਮੁਕੱਦਮਾ ਨੰਬਰ 94 ਡੇਟ 18/8/2024 ਅਧੀਨ ਧਾਰਾ 303(2) BNSS ਤਹਿਤ ਇਹ ਮੁਕੱਦਮਾ ਦਰਜ ਹੋਇਆ ਥਾਣਾ ਖੂਈਆਂ ਸਰਵਰ ਵਿਖੇ। ਮੁਦਈ ਹੈਗਾ ਜੀ ਰਵਿੰਦਰ ਕੁਮਾਰ ਪੁੱਤਰ ਦਲੀਪ ਰਾਮ ਵਾਸੀ ਦੌਲਤਪੁਰਾ। ਉਹਨਾਂ ਨੇ ਬਿਆਨ ਲਿਖਾਇਆ ਸੀ ਵੀ ਜਿਹੜੀ ਸਾਡੀ ਜ਼ਮੀਨ ਹੈਗੀ ਹੈ ਦੌਲਤਪੁਰੇ ਖਾਲੀ ਪਈ ਹੈ, ਬਰਾਨੀ ਹੈ, ਉਹਦੇ ਚੋਂ ਜਿਹੜੇ ਇਹ ਬੰਦਿਆਂ ਨੇ ਜਿਹੜੀ JCB ਆ, ਦੋ JCB ਨਾਲ ਤੇ 10 ਟਰੈਕਟਰ ਲਾ ਕੇ ਮਿੱਟੀ ਚੋਰੀ ਕਰ ਲਈ। ਜਦੋਂ ਅਸੀਂ ਮੁਕੱਦਮਾ ਦਰਜ ਕਰਕੇ ਮੌਕੇ ਤੇ ਗਏ ਤੇ ਮੌਕੇ ਤੋਂ ਅਸੀਂ 14 ਬੰਦੇ ਅਰੈਸਟ ਕੀਤੇ ਅਤੇ 10 ਟਰੈਕਟਰ ਟਰਾਲੀਆਂ ਤੇ 2 JCB ਜ਼ਬਤ ਕੀਤੀਆਂ।
ਇਹ ਸਰ ਮਿੱਟੀ ਕਿੱਥੇ ਪਾ ਰਹੇ ਸੀਗੇ?
ਇਹ ਬਾਰੇ ਚੱਲ ਰਹੀ ਹੈ ਤਫਤੀਸ਼ ਅਜੇ ਕਿੱਥੇ ਪਾ ਰਹੇ ਸੀ, ਇਹ ਰਾਤ ਦਾ ਵਕੂਆ ਸੀਗਾ।
ਤੇ ਕਿੰਨੇ ਮਾਮਲੇ ਦਰਜ ਆ, ਕਿੰਨੇ?
16 ਬੰਦਿਆਂ ਤੇ ਮੁਕੱਦਮਾ ਦਰਜ ਹੈ, 14 ਗ੍ਰਿਫਤਾਰ ਹੋ ਗਏ।
ਟਰੈਕਟਰ ਇਹਨਾਂ ਦੇ ਆਪਦੇ ਸਰ?
ਉਹਦੇ ਬਾਰੇ ਵੀ ਕਰਾ ਰਹੇ ਹਾਂ ਤਸਦੀਕ ਅਜੇ, ਕੁਛ ਆਪਦੇ ਨੇ, ਕੁਛ ਕਿਰਾਏ ਤੇ ਚੱਲਦੇ ਨੇ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਮੀਟਿੰਗ ਅੱਜ ਪਿੰਡ ਨਾਨਕਪੁਰ ਵਿਖੇ ਪ੍ਰਧਾਨ ਦਲਬੀਰ ਸਿੰਘ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਸਮੂਹ ਕਿਸਾਨ ਭਰਾਵਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਪ੍ਰਧਾਨ ਦਲਬੀਰ ਸਿੰਘ ਨੇ ਦੱਸਿਆ ਕਿ ਅੱਜ ਉਹਨਾਂ ਦਾ ਮੁੱਦਾ ਡੀਏਪੀ ਖਾਦ ਬਾਰੇ ਨਕਲੀ ਉਤਪਾਦ ਆਉਣ ਕਾਰਨ ਕਿਸਾਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਪ੍ਰਧਾਨ ਦਲਬੀਰ ਸਿੰਘ ਨੇ ਕਿਹਾ ਕਿ ਉਹ ਖਾਦ ਸੰਬੰਧੀ ਸਰਕਾਰੀ ਅਧਿਕਾਰੀਆਂ ਨਾਲ ਗੱਲ ਕਰਨਗੇ ਤੇ ਜੇਕਰ ਉਹਨਾਂ ਦੀ ਗੱਲ ਨਾ ਮੰਨੀ ਗਈ ਤਾਂ ਸ਼ਾਂਤਮਈ ਧਰਨਾ ਦਿੱਤਾ ਜਾਵੇਗਾ।
ਜਿਹੜੀ ਮੀਟਿੰਗ ਰੱਖੀ ਹੈਗੀ ਆ, ਵਿਚਾਰ ਕਰਨ ਦਾ। ਕੱਲ੍ਹ ਵੀ ਸਾਡਾ ਕਰਤਾਰਪੁਰ ਵੀ ਸੀਗਾ। ਅਸੀਂ ਹਰ 5-7 ਦਿਨ ਦੇ ਬਾਅਦ ਸਾਡੀ ਮੀਟਿੰਗ ਆ, ਸਾਡੇ ਜਿੱਦਾਂ ਮਹੀਨਾਵਾਰ ਮੀਟਿੰਗਾਂ ਹੈਗੀਆਂ। ਅਸੀਂ ਹਰ ਮਤਲਬ ਵੀ ਜਿੱਦਾਂ ਸਾਡੀ ਇੱਕ 5 ਨੂੰ ਆ, ਇੱਕ 10 ਨੂੰ, 12 ਨੂੰ ਆ, ਇੱਕ 20 ਨੂੰ ਆ, ਇੱਕ ਮੁੜ ਕੇ ਫਿਰ ਪਹਿਲੀ ਨੂੰ ਆ। ਜਿਹੜੀ ਸਾਡੀ ਇੱਥੇ ਕਪੂਰਥਲੇ ਬਲਾਕ ਦੀ ਮੀਟਿੰਗ ਆ, ਉਹ ਲਗਭਗ ਅਸੀਂ 25 ਦੇ ਨੇੜੇ ਤੇੜੇ ਰੱਖੀ ਦੀ, ਪਰ ਅਸੀਂ ਉਸ ਦਿਨ ਇਹ ਜ਼ਿਲ੍ਹਾ ਹੋਣ ਦਾ ਕਰਕੇ ਇੱਥੇ ਸਾਰੇ ਅਫਸਰਾਂ ਨੂੰ ਮਿਲਣਾ ਹੁੰਦਾ, ਉਹ ਅਸੀਂ ਛੁੱਟੀ ਵਾਲੇ ਦਿਨ ਦੀ ਵਿਚਾਰ ਕਰਦੇ ਹਾਂ ਵੀ ਛੁੱਟੀ ਨਾ ਹੋਵੇ। ਉਸ ਤਰ੍ਹਾਂ ਸਾਡੀ ਜਿਹੜੀ ਹੈਗੀ ਆ ਤਰੀਕ ਉਹ 25 ਹੈਗੀ ਆ, ਪਰ ਜੇ 25 ਨੂੰ ਛੁੱਟੀ ਹੋਵੇ ਤਾਂ ਫਿਰ ਅੱਗੇ ਪਿੱਛੇ ਕਰਕੇ ਉਹਨੂੰ ਤਕਰੀਬਨ ਮਹੀਨੇ 'ਚ ਇੱਕ ਮੀਟਿੰਗ ਇੱਥੇ ਵੀ ਕਰੀਦੀ ਹੈਗੀ ਆ। ਪਰ ਜੋ ਅੱਜ ਦਾ ਮੁੱਦਾ ਚੱਲਣ ਡਿਆ ਹੈਗਾ, ਬਹੁਤ ਹੀ ਜ਼ਿਆਦਾ ਮਤਲਬ ਵੀ ਇੰਪੋਰਟੈਂਟ ਹੈਗਾ। DAP ਖਾਦ ਜਿਹੜੀ ਆ, ਉਹਦੀ ਜਿਹੜਾ ਡੁਪਲੀਕੇਟ ਆਉਣ ਡਈ ਹੈਗੀ ਆ, ਉਹ ਬਹੁਤ ਘਾਤਕ ਕਿਸਾਨਾਂ ਵਾਸਤੇ ਹੋਵੇਗੀ। ਜਿਸ ਤਰ੍ਹਾਂ ਆਪਾਂ ਆਮ ਹਾਲਤਾਂ 'ਚ ਕਹਿ ਸਕਦੇ ਹੈਗੇ ਆ ਵੀ ਜਿਹੜੀ ਹੈਗੀ ਆ DAP ਹੈਗੀ ਆ, ਜਿੱਦਾਂ ਆਪਾਂ ਬੱਚੇ ਨੂੰ ਮੁੱਢਲੀ ਖੁਰਾਕ ਦੁੱਧ ਦਿੰਦੇ ਆ ਨਾ, ਇਸ ਤਰ੍ਹਾਂ ਜਿਹੜੀ ਫਸਲ ਦੀ ਜਿਹੜੀ ਖੁਰਾਕ DAP ਆ ਨਾ, ਉਹ ਮੁੱਢਲੀ ਖੁਰਾਕ ਆ, ਇੱਥੋਂ ਸਟਾਰਟ ਹੋਣਾ ਹੁੰਦਾ ਫਸਲ ਨੇ। ਪਰ ਜੇ ਇਹ ਡੁਪਲੀਕੇਟ ਆਉਂਦਾ ਵੀ ਤੇ ਕਿਸਾਨਾਂ ਦਾ ਕੀ ਬਣੇਗਾ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨ ਡਏ ਹਾਂ।
ਰੱਖੜੀ ਵਾਲੇ ਦਿਨ ਸੜਕੀ ਹਾਦਸੇ ਦੀ ਘਟਨਾ ਸਾਹਮਣੇ ਆਈ। ਦਰਅਸਲ ਦਸੂਹਾ ਤੋਂ ਜਲੰਧਰ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਪਿੰਡ ਪਵਨ ਝਿੰਗੜਾ ਅੱਡੇ ਨੇੜੇ ਪਲਟ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੱਸ ਵਿੱਚ 35 ਤੋਂ 40 ਦੇ ਕਰੀਬ ਸਵਾਰੀਆਂ ਸਵਾਰ ਸਨ। ਬੱਸ ਪਲਟਣ ਤੇ ਸਵਾਰੀਆਂ 'ਚ ਰੌਲਾ ਪੈ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਵਿੱਚ ਬੱਸ 'ਚ ਬੈਠੀਆਂ ਕਈ ਸਵਾਰੀਆਂ ਜ਼ਖਮੀ ਵੀ ਹੋ ਗਈਆਂ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਦਸੂਹਾ ਪਹੁੰਚਾਇਆ ਗਿਆ।
ਹਾਂ, ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾ ਤੀ ਉਹਨੇ।
ਤੇ ਕਿੰਨੇ ਕੁ ਲੋਕ ਸੀ ਉਸ ਟਾਈਮ ਸਵਾਰ ਬੱਸ ਵਿੱਚ?
ਤੇ ਕੋਈ 80-90 ਸੀਗੇ।
80-90 ਸੀਗੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਏ।
ਠੀਕ ਹੈ।
ਨਾਮ ਸੁਨੀਲ ਸ਼ਰਮਾ ਜੀ।
ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ 'ਤੇ ਸਵਾਰ?
ਹਾਂਜੀ, ਇਹ ਮੇਰੇ ਮਦਰ ਨੇ ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ, ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ, ਮਤਲਬ ਕਿ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜੇ ਲੋਕੀ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ 20-25 ਐਂਬੂਲੈਂਸ ਤੇ ਆਪ ਦੇਖੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਵੀ ਹੈ, ਇਹ ਵੀ ਸੀਰੀਅਸ ਹੈ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ।
ਠੀਕ।
ਮਤਲਬ ਮਾੜੇ ਮੋਟੇ ਲੱਗੀ ਕਿਸੇ ਦੇ ਨਹੀਂ ਲੱਗੀ।
ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ, ਤੇ ਇਹਨਾਂ ਨੂੰ ਵੀ ਥੋੜ੍ਹਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਦਵਾਉਣਾ ਚਾਹੀਦਾ।
ਠੀਕ ਹੈ।
ਫਿਰੋਜ਼ਪੁਰ ਦੇ ਪਿੰਡ ਡੋਡ ਵਿਖੇ ਕਤਲ ਹੋਏ ਮਾਮਲੇ ਦੀ ਪੁਲਿਸ ਨੇ ਗੁੱਥੀ ਸੁਲਝਾ ਲਈ ਤੇ 7 ਮੁਲਜ਼ਮਾਂ ਵਿੱਚੋਂ 5 ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ 2 ਔਰਤਾਂ ਵੀ ਸ਼ਾਮਿਲ ਹਨ। ਆਸ਼ਿਕ ਨੂੰ ਮਸ਼ੂਕ ਨਾਲ ਨਾ ਮਿਲਣ ਦੇਣ ਦੇ ਸ਼ੱਕ ਵਿੱਚ ਇਹ ਕਤਲ ਕਰਵਾਇਆ ਗਿਆ ਸੀ। ਪ੍ਰੇਮੀ ਨੂੰ ਸ਼ੱਕ ਸੀ ਕਿ ਮਸ਼ੂਕ ਦਾ ਜੀਜਾ ਉਸ ਨੂੰ ਰੋਕਦਾ ਤੇ ਮਿਲਣ ਤੋਂ, ਤੇ ਇਸ਼ਕ ਵਿੱਚ ਅੰਨੇ ਹੋਏ ਪ੍ਰੇਮੀ ਨੇ ਸਾਥੀਆਂ ਨੂੰ ਨਾਲ ਲਿਜਾ ਕੇ ਜੀਜੇ ਤੇ ਉਸਦੇ ਪਰਿਵਾਰ ਤੇ ਹਮਲਾ ਕਰ ਦਿੱਤਾ ਤੇ ਹਥਿਆਰਾਂ ਦੇ ਵਿੱਚ ਬਚਾਅ ਕਰਨ ਆਏ ਇੱਕ ਦੀ ਮੌਤ ਹੋ ਗਈ ਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਦੋਨੋਂ ਜ਼ਖਮੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਹਨ।
ਇਹ ਮਰਡਰ ਦਾ ਮਾਮਲਾ ਸੀਗਾ ਜੀ। 16/8/24 ਨੂੰ ਕਰੀਬ 6:30 PM ਇਹ ਤੇਜਵੀਰ ਸਿੰਘ, ਆਕਾਸ਼, ਬਾਦਲ, ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ, ਇਹ ਇਕੱਠੇ ਹੋ ਕੇ ਪਿੰਡ ਡੋੜ ਸੱਥ ਵਿੱਚ ਪਹੁੰਚ ਗਏ। ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੇਮ ਸਿੰਘ, ਸੁਖਦੇਵ ਸਿੰਘ, ਸਾਹਿਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ। ਇਹ ਜਿਹੜਾ ਤੇਜਵੀਰ ਹੈ, ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ, ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ, ਉਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ, ਹਜੇ ਹਸਪੀਟਲ 'ਚ ਦਾਖਲ ਨੇ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਅਤੇ SHO Lakhoke Behram ਨੇ 24 ਘੰਟਿਆਂ ਦੇ ਵਿੱਚ ਜਿਹੜੇ ਹੈ 5 ਦੋਸ਼ੀ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਦੇ ਲੇਡੀਜ਼ ਵੀ ਹੈਗੀਆਂ ਜੀ?
ਹਾਂਜੀ, ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦਾ ਵੀ ਨਾਲ, ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਹੈ, ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ, ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ, ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ।
ਜੀ।
ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਇਹਨਾਂ ਦਾ ਜੀਜਾ ਹੈ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ।
ਜੀ।
ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਇਹ ਵਾਰਦਾਤ ਕੀਤੀ ਹੈ।
ਸਾਰੇ ਆਰੋਪੀ ਸਰ ਗ੍ਰਿਫਤਾਰ ਹੋ ਗਏ ਜੀ?
ਹਾਂ, 7 ਕੁੱਲ ਦੋਸ਼ੀ 7 ਨੇ, ਜਿਹਦੇ 'ਚੋਂ 5 ਗ੍ਰਿਫਤਾਰ ਕਰ ਲਏ ਆ, 2 ਹਜੇ ਬਾਕੀ ਨੇ।
ਅੰਮ੍ਰਿਤਸਰ 'ਚ ਅੱਜ ਬਾਲਮੀਕੀ ਪਾਵਨ ਤੀਰਥ ਸਥਾਨ ਧੂਨਾ ਸਾਹਿਬ ਦੇ ਬਾਲਮੀਕੀ ਸਮਾਜ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕਿਹਾ ਗਿਆ ਹੈ ਕਿ 21 ਤਰੀਕ ਨੂੰ ਕੋਈ ਵੀ ਆਪਣਾ ਕਾਰੋਬਾਰ ਬੰਦ ਨਾ ਕਰੇ, ਉਸ ਨੂੰ ਖੋਲ ਕੇ ਰੱਖੇ। ਜਿਹੜਾ ਵੀ ਬੰਦ ਕਰਵਾਉਣ ਦੀ ਕੋਸ਼ਿਸ਼ ਕਰੇਗਾ, ਉਸ ਦਾ ਬਾਲਮੀਕੀ ਸਮਾਜ ਵੱਲੋਂ ਤਿੱਖਾ ਵਿਰੋਧ ਕੀਤਾ ਜਾਵੇਗਾ ਤੇ ਉਸ ਦਾ ਬਾਈਕਾਟ ਵੀ ਕੀਤਾ ਜਾਵੇਗਾ। ਇਸ ਮੌਕੇ ਬਾਲਮੀਕੀ ਸਮਾਜ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਬਾਲਮੀਕੀ ਲੋਕਾਂ ਦੀ ਮਹਾਪੰਚਾਇਤ ਸੁਪਰੀਮ ਕੋਰਟ ਨੇ ਜੋ ਇੱਕ ਇਤਿਹਾਸਿਕ ਫੈਸਲੇ ਦਿੱਤਾ ਹੈ 25% ਰਿਜ਼ਰਵੇਸ਼ਨ ਦਾ, ਜਿਹੜੇ ਵਿੱਚ 12.5% ਬਾਲਮੀਕੀ ਸਮਾਜ ਦਾ ਤੇ 12.5% ਰਾਮਦਾਸੀ ਭਾਈਚਾਰੇ ਦਾ, ਲੇਕਿਨ ਮਾਇਆਵਤੀ ਨੇ ਇਸ ਨੂੰ ਲੈ ਕੇ ਬੰਦ ਦੀ ਕਾਲ ਦਿੱਤੀ ਹੈ।
ਜੋ ਸੋਸ਼ਲ ਮੀਡੀਆ ਦੇ ਉੱਤੇ ਬੰਦ ਦੀ ਕਾਲ ਦਾ ਚੱਲ ਰਿਹਾ ਵਾ, ਉਹਦੇ ਵਿੱਚ ਸਾਰੀ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਔਰ ਵਾਲਮੀਕ ਸਮਾਜ ਨੂੰ ਪਾਵਨ ਵਾਲਮੀਕ ਤੀਰਥ ਵੱਲੋਂ ਮੈਂ ਮੈਸੇਜ ਲਾਉਂਦੇ ਆ ਕਿ ਇਹ 21 ਤਰੀਕ ਨੂੰ ਜਿਹੜਾ ਉਹ ਇਸ ਦਾ ਬਾਈਕਾਟ ਕੀਤਾ ਜਾਵੇ ਕਿ ਨਾ ਬੰਦ ਕੀਤੀ ਜਾਵੇ। ਕੋਈ ਕਿਸੇ ਵੀ ਵੀਰ ਭਰਾ ਨੂੰ ਕਹਿੰਦੇ ਆ, ਬਾਜ਼ਾਰਾਂ ਵਾਲਿਆਂ, ਦੁਕਾਨਾਂ ਵਾਲਿਆਂ ਨੂੰ ਕਿ ਆਪਣੇ ਬਾਜ਼ਾਰ ਖੋਲ੍ਹ ਕੇ ਰੱਖਣੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਕਿ ਮੀਟਿੰਗ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜੋ ਮੀਟਿੰਗ ਕੀਤੀ ਗਈ, ਉਸ ਦੇ ਵਿੱਚ ਮਤਾ ਪਾਇਆ ਗਿਆ, ਨਿਰਣਾ ਲਿੱਤਾ ਗਿਆ ਕਿ ਆਉਣ ਵਾਲੀ ਜਿਹੜੀ 21 ਤਰੀਕ ਨੂੰ ਜੋ ਵੀ ਬੰਦ ਦੀ ਕਾਲ ਜਿਸ ਨੇ ਵੀ ਸੋਸ਼ਲ ਮੀਡੀਆ ਤੇ ਦਿੱਤੀ ਸੀ, ਉਹਦਾ ਸੰਤ ਸਮਾਜ ਵੱਲੋਂ ਐਲਾਨ ਕੀਤਾ ਜਾਂਦਾ, ਬਾਈਕਾਟ ਕੀਤਾ ਜਾਂਦਾ ਔਰ ਨਾਲ ਦੀ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਆਪਣਾ 21 ਤਰੀਕ ਨੂੰ ਆਪਣਾ ਕਾਰੋਬਾਰ ਤੁਰੰਤ ਜਾਰੀ ਰੱਖੋ, ਖੋਲ ਕੇ ਰੱਖੋ ਆਪਣੀਆਂ ਦੁਕਾਨਾਂ ਔਰ ਕੋਈ ਲੋੜ ਨਹੀਂ ਬੰਦ ਕਰਨ ਦੀ, ਕਿਉਂਕਿ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦਾ ਆਦੇਸ਼ ਹੋ ਗਿਆ ਕਿ ਜਿਹਨੇ ਵੀ 21 ਤਰੀਕ ਨੂੰ ਮੰਨ ਲਓ ਕਿ ਕੋਈ ਵੀ ਧਰਨਾ ਪ੍ਰਦਰਸ਼ਨ ਕਰਦਾ, ਉਹਨੂੰ ਤਿੱਖਾ ਜਵਾਬ ਦਿੱਤਾ ਜਾਊਗਾ ਸੰਤ ਸਮਾਜ ਦੇ ਵੱਲੋਂ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਹਿੰਦੁਸਤਾਨ ਦੀ ਮਹਾ।
ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ ਹਨ, ਉੱਥੇ ਇੱਕ ਘਰ ਦਾ ਚਿਰਾਗ ਬੁਝ ਗਿਆ। ਅੱਜ ਤੜਕਸਾਰ ਅੰਮ੍ਰਿਤਸਰ ਦੇ ਗੋਲਡਨ ਗੇਟ ਕੋਲ ਇੱਕ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਦਾ ਨਾਮ ਮਨਪ੍ਰੀਤ ਸਿੰਘ ਸੀ, ਉਹ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਲਈ ਜਾ ਰਿਹਾ ਸੀ, ਜਿਸ ਦੀ ਇੱਕ ਗੱਡੀ ਦੇ ਨਾਲ ਵੱਜਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਹੀ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦਾ ਵੀਜ਼ਾ ਲੱਗਾ ਸੀ ਤੇ 30 ਅਗਸਤ ਨੂੰ ਇਸ ਨੇ ਨਿਊਜ਼ੀਲੈਂਡ ਲਈ ਰਵਾਨਾ ਹੋਣਾ ਸੀ।
ਲੜਕਾ ਮਨਪ੍ਰੀਤ ਸਿੰਘ ਹੈ ਜੀ, ਜਿਹੜਾ ਪਹਿਲਾਂ ਇੱਕ ਇੱਥੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ। ਅੱਜ ਕੱਲ੍ਹ ਇਹਦਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਾ ਹੈ। ਨਿਊਜ਼ੀਲੈਂਡ ਅੱਜ ਤੋਂ 10 ਦਿਨ ਬਾਅਦ ਇਹਨੇ ਨਿਊਜ਼ੀਲੈਂਡ ਜਾਣਾ। ਅੱਜ ਇਹ ਰਖੜਪੰਨਾ ਦੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਤੇ ਇਹਦੀ ਜਿਹੜੀ ਗੱਡੀ ਦੀ ਐਕਸੀਡੈਂਟ ਹੋ ਕੇ ਇਹਦੀ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਗੱਡੀ ਆ, ਇਹਦੇ ਪੇਰੈਂਟਸ ਦਾ ਜਿਹੜੇ ਬਿਆਨ ਲਿਖ ਕੇ ਗੱਡੀ ਜਿਹੜੀ ਆ ਉਹਦੇ ਖਿਲਾਫ ਪਰਚਾ ਦਰਜ ਕਰਕੇ ਗੱਡੀ ਦੇ ਡਰਾਈਵਰ ਨੂੰ ਮੌਕੇ ਤੋਂ ਜਲਦੀ ਕਾਬੂ ਕੀਤਾ ਜਾਊਗਾ।
ਪਿੰਡਾਂ ਦੇ ਵਿੱਚ ਪੁੱਛਾ ਦੇਣ ਵਾਲੇ ਚੇਲਿਆਂ ਦੇ ਵੱਲੋਂ ਗੰਨ ਹੱਥ ਦੇ ਵਿੱਚ ਫੜ ਕੇ ਸਿਰ ਘੁਮਾਇਆ ਜਾ ਰਿਹਾ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਨੂੰ ਲੈ ਕੇ ਐਡਵੋਕੇਟ ਬਾਬੂ ਸਿੰਘ ਮਾਨ ਦੀ ਸ਼ਿਕਾਇਤ ਦੇ ਆਧਾਰ ਤੇ ਬਠਿੰਡਾ ਪੁਲਿਸ ਵੱਲੋਂ ਇਹਨਾਂ ਚੇਲਿਆਂ ਦੀ ਭਾਲ ਕੀਤੀ ਗਈ। ਭਾਲ ਤੋਂ ਬਾਅਦ ਵਰਧਮਾਨ ਪੁਲਿਸ ਚੌਂਕੀ ਦੇ ਇੰਚਾਰਜ ਮਨਜੀਤ ਸਿੰਘ ਨੇ ਦੱਸਿਆ ਕਿ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਉਸ ਦੇ ਵਿੱਚ ਇੱਕ ਸਾਗਰ ਬਾਬਾ ਨਾਂ ਦਾ ਇੱਕ ਵਿਅਕਤੀ ਜੋ ਕਿ ਹੱਥ ਦੇ ਵਿੱਚ ਗੰਨ ਫੜ ਕੇ ਨੱਚ ਰਿਹਾ ਸੀ।
ਮੇਰਾ ਨਾਮ ਐਡਵੋਕੇਟ ਬਾਬੂ ਸਿੰਘ ਮਾਨ ਆ ਜੀ। ਮੈਂ ਬਠਿੰਡਾ ਡਿਸਟ੍ਰਿਕਟ ਕੋਰਟ ਵਿੱਚ ਪ੍ਰੈਕਟਿਸ ਕਰਦਾ ਹਾਂ।
ਤੇ ਜਿਹੜੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ, ਕੀ ਇਸ ਨੂੰ ਲੈ ਕੇ ਤੁਹਾਡਾ ਐਨਾਲਿਸਿਸ ਕਹਿਣਾ ਹੈ?
ਇਹ ਜੋ ਵੀਡੀਓ ਸੋਸ਼ਲ ਮੀਡੀਆ 'ਤੇ ਮੇਰੇ ਫੇਸਬੁੱਕ 'ਤੇ ਵੀ ਇਹ ਮੈਂ ਪਾਈ ਸੀਗੀ, ਕਿਉਂਕਿ ਇਹਦੇ 'ਚ ਕੀ ਆ, ਇੱਕ ਚੇਲਾ ਜੋ ਸਿਰ ਘੁਮਾ ਰਿਹਾ ਹੈਗਾ, ਤਾਂ ਉਹਦੇ ਹੱਥ ਦੇ ਵਿੱਚ ਇੱਕ ਡਬਲ ਬੈਰਲ ਗਨ ਹੈਗੀ ਆ, ਦੁਨਾਲੀ ਜਿਹਨੂੰ ਆਪਾਂ ਕਹਿੰਦੇ ਆ। ਉਹ ਖੇਡ ਵੀ ਰਿਹਾ ਹੈਗਾ ਇੰਨੀ ਤੇਜ਼ੀ ਨਾਲ, ਉਹਦੇ ਹੱਥ 'ਚ ਦੁਨਾਲੀ ਹੈ। ਜੇ ਉੱਥੇ ਜਿਹੜੇ ਲੋਕ ਆ ਉਹ ਵੀ ਉੱਥੇ ਮੌਜੂਦ ਆ, ਜਦੋਂ ਕਿ ਉਹਦੇ ਦੋ ਚੇਲੇ ਆ ਨਾਲ ਉਹਦੇ ਖੇਡ ਵੀ ਰਹੇ ਆ। ਜੇਕਰ ਕੁਛ ਮੰਨ ਲਓ ਉਹਦੇ 'ਚੋਂ ਕੋਈ ਵੀ ਟ੍ਰਿਗਰ ਉੱਥੋਂ ਦੱਬਿਆ ਜਾਂਦਾ ਹੈਗਾ, ਤਾਂ ਉਹਦੇ ਨਾਲ ਉੱਥੇ ਕੁਛ ਵੀ ਜੋ ਮਿਸ ਹੈਪਨਿੰਗ ਆ ਉਹ ਘਟਨਾ ਵਾਪਰ ਸਕਦੀ ਹੈ ਉੱਥੇ।
ਕੀ ਕਹਿਣਾ ਤੁਹਾਡਾ ਆਈਡੀਆ ਕਿ ਵੀ ਜਿਸ ਤਰੀਕੇ ਨਾਲ ਜੋ ਸਰੇਆਮ ਪ੍ਰਦਰਸ਼ਨੀ ਹੋ ਰਹੀ ਹੈ, ਜਾਂ ਜਿਹੜਾ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀ ਪ੍ਰਦਰਸ਼ਨੀ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਕੋਈ ਆਪ ਦਾ ਕਰਦਾ?
ਪੰਜਾਬ ਸਰਕਾਰ ਨੇ 2022 ਦੇ ਵਿੱਚ ਹੀ, ਕਿਉਂਕਿ ਜਦੋਂ ਉਸ ਤੋਂ ਪਹਿਲਾਂ ਕਈ ਘਟਨਾਵਾਂ ਇੱਦਾਂ ਦੀਆਂ ਹੋਈਆਂ, ਪੰਜਾਬ ਸਰਕਾਰ ਨੇ 2022 ਦੇ ਵਿੱਚ ਜੋ ਗਨ ਕਲਚਰ ਸੋਸ਼ਲ ਮੀਡੀਆ 'ਤੇ ਪ੍ਰਮੋਟ ਕਰਦੇ ਸੀ, ਉਹਨਾਂ ਦੇ ਖਿਲਾਫ ਮਾਨਯੋਗ ਡੀਜੀਪੀ ਪੰਜਾਬ ਨੇ ਵੀ ਆਪਣੇ ਮਾਨਯੋਗ ਹਾਈ ਕੋਰਟ ਨੂੰ ਵੀ ਉੱਥੇ ਆਪਦੇ ਐਫੀਡੈਵਿਟ ਰਾਹੀਂ ਦੱਸਿਆ ਸੀ ਕਿ ਅਸੀਂ ਜੋ ਵੀ ਗਨ ਕਲਚਰ ਸੋਸ਼ਲ ਮੀਡੀਆ 'ਤੇ ਪ੍ਰਮੋਟ ਕਰਦੇ ਆ, ਉਹਨਾਂ ਦੇ ਅਗੇਂਸਟ ਜੋ ਵੀ ਲੀਗਲੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇਗੀ। ਠੀਕ ਹੈ, ਪਰ ਉਹ ਮਤਲਬ ਕਿ ਉਹ ਨੋਟੀਫਿਕੇਸ਼ਨ ਹੋਣ ਦੇ ਬਾਅਦ ਵੀ ਹਾਲੇ ਤੱਕ ਇਹ ਚੀਜ਼ ਰੁਕ ਨਹੀਂ ਰਹੀ। ਸੋਸ਼ਲ ਮੀਡੀਆ 'ਤੇ ਇਸ ਦਾ ਪ੍ਰਦਰਸ਼ਨ ਕਈ ਕਾਨੂੰਨ ਤੋਂ ਉੱਪਰ ਜਾ ਕੇ ਇਹਦਾ ਜੋ ਮਿਸਯੂਜ਼ ਕਰ ਰਹੇ ਆ। ਈਵਨ ਕਿ ਮਾਨਯੋਗ ਡੀਸੀ ਬਠਿੰਡਾ ਦੁਆਰਾ ਵੀ ਇੱਕ ਲੈਟਰ ਇਹਦੇ ਰਿਗਾਰਡਿੰਗ ਕੱਢਿਆ ਗਿਆ ਹੈ, ਪਰ ਇਹ ਲੋਕ ਹਾਲੇ ਵੀ ਉਸ ਜੋ ਉਹਨਾਂ ਦਾ ਆਰਡਰ ਆ, ਉਹਦੀ ਵੀ ਕੰਪਲਾਈਂਸ ਨਹੀਂ ਕਰਦੇ, ਉਹਦੇ ਅਕੋਰਡਿੰਗ ਵੀ ਨਹੀਂ ਚੱਲ ਰਹੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।